ਅੜਕਦੀ ਠੰਡ 'ਚ ਇੱਕ ਨੌਜਵਾਨ ਨੂੰ ਠੰਡੇ ਪਾਣੀ ਨਾਲ ਨਹਾਨਾ ਮਹਿੰਗਾ ਪੈ ਗਿਆ ਠੰਡੇ ਪਾਣੀ ਨਾਲ ਨਹਾਉਣ ਦੀ ਲਗਾਈ ਗਈ ਸੀ ਸ਼ਰਤ ਠੰਡੇ ਪਾਣੀ ਨਾਲ ਨਹਾਉਂਦੇ ਨੌਜਵਾਨ ਦਾ ਬੀਪੀ ਲੋ ਹੋ ਗਿਆ ਤੇ ਉਹ ਬੇਹੋਸ਼ ਹੋ ਗਿਆ ਮਾਇਕ ਦੀ ਬਾਤ ਸੀ ਕਰੇ ਹੋਰ ਕਿਸੇ ਨੂੰ ਬੁਖਾਰ ਜਾਂ ਕੁਝ ਹੋਰ ਨਹੀਂ ਨਾ ਮੈਂ ਇਹ ਨਹੀਂ ਗਈ ਇਸ ਤੋਂ ਬੈਕਗ੍ਰਾਉਂਡ बीपी कटा है दोपहर में दिल्ली दौसा चार साल ठीक है सर जाओगे अच्छा दोपहर में मुझे गीजर साल में कैसे ना होते हैं गीजर नहीं गैस गीजर हाँ एक दिन नहीं गैस गीजर नहीं ठंडे पड़े ना ना ठंडे पड़े क्यों कारण कोई बुखार सी का ਹਾਰਤਾ ਨਿਵਾਸੀ ਨਾ ਨਿਟਰੇਜਵਾਸ ਦੀ ਬਜ਼ਾਰ ਦੇ ਰਸਈਆ ਨਿਵਾਸ ਫਾਟੇ ਕੀ ਆ ਰਹੀ ਹੈ ਆਹ ਮਾਲਿਸ਼ ਕਰੋ ਬਹੁਤ ਜੀਸੋ ਦਲਦੇ ਕਿਰਪਾ ਕਰ ਉਹਨਾਂ ਨੂੰ ਸਿਰਮ ਭਰੀ ਮਾਲਿਸ਼ ਕਰੋ ਇਹ ਇਹ ਪ੍ਰੋਜੈਕਟ ਸੀ ਇਹ ਇਹ ਮੈਂ ਡਾਕਟਰ ਭੇਪਨ ਜੀ ਸਿੰਘ ਖੋਸਾ ਐਸਐਮ ਭਵਨ ਨਿਗੜ ਸਰ ਕੀ ਮਾਮਲਾ ਜਿਹੜਾ ਨੌਜਵਾਨ ਤੇ ਕੁਛ ਆਇਆ ਸੀ ਥੀ ਦੇਖੋ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੇ ਨਾਲ ਨਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ ਨਾ ਕੇ ਵੀ ਐਂ ਛਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੇ ਨੂੰ ਲੰਦਾ ਹੋਇਆ ਬੰਦੇ ਦਾ ਬਾਡੀ ਮਾਸ ਘੱਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਉਹ ਬਾਡੀ ਇੱਕਦਮ ਵੈਜੋ ਕੰਸਟ੍ਰਕਸ਼ਨ ਚੱਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੰਦਾ ਹੁੰਦਾ ਬਾਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬਾਡੀ ਨੂੰ ਠੰਡ ਲੱਗੀ ਵੈਜੋ ਕੰਸਟ੍ਰਕਸ਼ਨ ਹੋਈ ਉਹਦੀ ਰੈਸਪੀਰੇਟਰੀ ਐਫਰਟ ਘਟ ਗਿਆ ਉਸ ਦਾ ਬੇਹੋਸ਼ ਹੋ ਗਿਆ ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ ਸਾ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦਾ ਬੋਡੀ ਮਾਸ ਇੰਡੈਕਸ ਘੱਟ ਹੈ ਉਹ ਘਟੋ-ਘਟ ਬਾਹਰ ਨਾ ਨਿਕਲਣ। ਅਰ ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕਪੜੇ ਪਾ ਕੇ ਜਾਣ। ਅਗਰ ਪੂਰੇ ਕਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦਵਾੜਾ ਵੀ ਪੈ ਸਕਦਾ ਹੈ। ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ ਹੈ। ਪਾਸਾ ਖੜ ਸਕਦਾ ਹੈ। ਇਸ ਕੀ ਹੁੰਦਾ ਬੰਦਾ ਠੰਡ 'ਚ ਪਾਣੀ ਨਹੀਂ ਪੀਂਦਾ। ਪਾਣੀ ਇੱਕ ਮੇਨ ਕੰਪੋਨੈਂਟ ਹੈ ਬੋਡੀ ਦਾ ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ। ਉਸ ਨਾਲ ਕੀ ਹੁੰਦਾ ਇੱਕ ਹਾਰਟ ਅਟੈਕ ਨਹੀਂ ਹੁੰਦਾ। ਲੋਕ ਕੀ ਕਹਿੰਦੇ ਠੰਡ 'ਚ ਪਾਣੀ ਨਹੀਂ ਪੀਂਦੇ। ਪਾਣੀ ਨਹੀਂ ਪੀਂਦੇ ਕਿ 12 ਵਾਰ ਪਿਸ਼ਾਬ ਜਾਣਾ ਪੈਂਦਾ ਇਸ ਕਰਕੇ ਜਾਂ ਤਰ ਨਹੀਂ ਪਿੰਦੇ ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ ਖੂਨ ਗਾੜਾ ਹੋ ਕੇ ਪਾਸਾ ਖੜ ਸਕਦਾ ਜਿੰਨੇ ਵੀ ਅਬਡੋਮਿਨਬਿਲਟੀਜ਼ ਦੌਰਾ ਪੈ ਸਕਦਾ ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ ਇਸ ਕਰਕੇ ਸਭ ਲੋਕਾਂ ਨੂੰ ਆਹ ਹਿਦਾਇਤ ਦਿੱਤੀ ਜਾਂਦੀ ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ ਘੱਟੋ ਘੱਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ ਜਿੰਨਾ ਡਿਊਟੀ ਜਾਣੀ ਹੈ ਆਪ ਦੀ ਡਿਊਟੀ ਤੇ ਪਹੁੰਚਣ ਸਕੂਲ ਦੇ ਬੱਚੇ ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ ਨਮੂਨੀਆਂ ਦੇ ਚਾਂਸਸ ਰੈਸਪੀਰੇਟਰੀ ਇਲਨੈਸ ਦੇ ਚਾਂਸਸ ਠੀਕ ਹੈ ਬੁਖਾਰ ਸਾਰੀ ਜਿਹੜੀ 올ਡ ਏਜ ਹਾਰਟ ਅਟੈਕ ਪਾਸਾ ਖੰਡਣਾ ਆ ਸਾਰੇ ਇਸ ਦੀ ਲੰਗ ਡਿਜ਼ੀਜ਼ ਸਾਰੇ ਇਸ ਦੀ ਕਾਂਸਕਵੈਂਸਸ ਆ ਗਏ ਸਰ ਕਿੰਨਾ ਕਿੰਨਾ ਜਿਹੜਾ ਠੰਡਾ ਪਾਣੀ ਪਾਇਆ ਇਸ ਦੇ ਕਰਕੇ ਤਾਂ ਬਲੱਡ ਸਰਕੂਲੇਸ਼ਨ ਰੁਕ ਗਿਆ ਸੀ ਹਾਂਜੀ ਜਦੋਂ ਠੰਡਾ ਪਾਣੀ ਪਾਇਆ ਤਾਂ ਬਾਡੀ ਕੀ ਕਰਦੀ ਹੈ ਠੰਡ ਤੋਂ ਬਚਾ ਵੈਸੋ ਕੰਸਟ੍ਰਕਸ਼ਨ ਹੋ ਜਾਂਦੀ ਹੈ ਜੀ ਠੀਕ ਹੈ ਉਹ ਜਦੋਂ ਵੇਜ਼ੋ ਕਨਸਟ੍ਰਕਸ਼ਨ ਹੋਈ ਤੇ ਰਿਫਲੈਕਸਲੀ ਬੋਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਉਸ ਨਾਲ ਇੱਕ ਵਾਰੀ ਇਹ ਜਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ ਬੋਡੀ ਮਸਲ ਕੰਟਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ ਉਸ ਨਾਲ ਇੱਕ ਵਾਰੀ ਬੇਹੋਸ਼ ਹੋ ਗਿਆ ਵੇਜ਼ੋ ਵੇਕਲ ਕਹਿੰਦੇ ਡੂ ਟੂ ਕੋਲਡ ਸਰ ਉਹ ਨੌਜਵਾਨ ਸਹੀ ਠੀਕ ਹੈ ਬੀਟ ਇਸਮ ਬਿਲਕੁਲ ਠੀਕ ਹੈ ਪੂਰੀ ਹੀਟ ਹੈ ਠੀਕ ਹੈ ਇਹਨੂੰ ਘੰਟਾ ਦੋ ਘੰਟਾ ਕਟੋਟ ਲੱਗਣਗੇ ਕਿਉਂਕਿ ਕੋਈ ਜਿਹੜੀ ਆਕਸੀਜਨ ਸਪਲਾਈ ਘਟੀ ਹੈ ਉਹਨੂੰ ਅਸੀਂ ਆਕਸੀਜਨ ਲਾਵਾਂਗੇ ਸਿਸਟਮਾਂ ਦੀ ਆਕਸੀਜਨ ਵੀ ਲਾਓ ਠੀਕ ਹੈ 2-3 ਘੰਟੇ ਇਹਨਾਂ ਨੂੰ ਰੱਖਾਂਗੇ ਜਦੋਂ ਟੈਂਪਰੇਚਰ ਨਾਰਮਲ ਹੋ ਗਿਆ ਚਾਚੂ ਫੂਡ ਦੇਤਾ ਉਲਟੀ ਨਹੀਂ ਕਿਉਂਕਿ ਵੋਮਟਿੰਗ ਵੀ ਇਸ ਨਾਲ ਟ੍ਰਿਗਰ ਹੋ ਜਾਂਦੀ ਹੈ ਸਪਾਸਮ ਚੱਲ ਜਾਂਦੀ ਮਹਿਸੂਸ